ਸਰ, ਕੁਛ ਨਹੀਂ, ਜੋਤ ਜਗਾਈ ਹੈਗੀ ਸੀਗੀ, ਜੋਤ ਜਿਹੜੀ ਹੈ ਨਾ ਸੋਫੇ ਤੇ ਡਿੱਗ ਪਈ ਸੀ, ਉਹਦੇ ਕਰਕੇ ਅੱਗ ਵੱਧ ਗਈ, ਆਪਾਂ ਨੂੰ ਪਤਾ ਨਹੀਂ ਲੱਗਾ।
ਹੂੰ
ਤੇ ਉਹ ਪਤਾ ਨਹੀਂ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ, ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮੱਚ ਗਿਆ ਵੈਸੇ ਤਾਂ।
ਹੂੰ ਮਤਲਬ ਜੋਤ ਦੇ ਕੱਪੜੇ ਨਾਲ ਕਵਰ।
ਹੂੰ
ਮੈਂ ਤਾਂ ਬਾਹਰ ਸੀਗਾ ਜੀ, ਮੈਨੂੰ ਕਾਲ ਆਇਆ ਗੁਆਂਢੀਆਂ ਦਾ ਜੀ ਅੱਗ ਲੱਗ ਗਈ ਹੈਗੀ ਹੈ, ਪਰ ਚਲੋ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਆਪਣਾ, ਆਪਣੀ ਫੈਮਿਲੀ ਠੀਕ ਹੈ ਜੀ।
ਅੱਛਾ ਜੀ। ਫੈਮਿਲੀ ਠੀਕ। ਕੌਣ ਕੌਣ ਪਰਿਵਾਰ ਦੇ ਵਿੱਚ ਸੀ ਭਾਜੀ?
ਜੀ, ਆਪਣੀ ਫੈਮਿਲੀ ਹੈਗੀ ਆ, ਆਪਾਂ ਚਾਰ ਪਰਸਨ ਹੈਗੇ ਜੀ।
ਚਾਰ ਪਰਸਨ ਠੀਕ ਠਾਕ ਹੈ, ਸਭ ਵਧੀਆ ਵਾ?
ਹਾਂਜੀ, ਠੀਕ ਹੈ, ਸਭ ਠੀਕ ਹੈ ਜੀ।
ਤੇ fire ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਭਾਈ?
ਪੰਜ ਮਿੰਟ ਲੱਗੇ ਸਰ ਉਹਨਾਂ ਨੂੰ ਪਹੁੰਚਣ ਨੂੰ, ਕੁਛ ਨਹੀਂ, ਉਹਨਾਂ ਦਾ ਮੈਂ ਦਿਲੋਂ ਧੰਨਵਾਦ, thank you ਕਰਦਾ ਹੈਗਾ।
ਕਿ ਕਿਹੜੀ ਜਗ੍ਹਾ ਵਾ?
ਸਰ, ਇਹ ਸਵਰਨ ਪਾਰਕ ਹੈਗਾ ਜੀ ਏਰੀਆ, ਸੰਤਗੜ੍ਹ ਗੁਰਦੁਆਰੇ ਦੇ ਕੋਲ ਜੀ।
ਠੀਕ ਹੈ।
ਕਹਿੰਦੇ ਉਧਰ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗ ਗਈ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਥੇ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
ਓਕੇ ਸਰ।
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਹੂੰ ਓਕੇ।
ਤੇ ਉਹ ਪਤਾ ਨਹੀਂ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ, ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮੱਚ ਗਿਆ ਵੈਸੇ ਤਾਂ।
ਹੂੰ ਮਤਲਬ ਜੋਤ ਦੇ ਕੱਪੜੇ ਨਾਲ ਕਵਰ। ਅੱਛਾ, ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ ਕੋਈ ਹੁਣ?
ਹਾਂਜੀ। ਹਾਂ, ਠੀਕ ਹੈ ਜੀ, ਉਹਨਾਂ ਨੂੰ ਉੱਧਰ ਡਾਕਟਰ ਕੋਲ ਲੈ ਕੇ ਥੋੜ੍ਹਾ।
ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਘਰ?
ਨੁਕਸਾਨ ਸਭ ਕੁਝ ਅੰਦਰ ਜਲ ਗਿਆ, ਜਿਹੜਾ ਕਮਰਾ ਹੈਗਾ ਸੀ, ਰਸੋਈ ਸਾਰੀ, ਉੱਪਰ ਕਬੜ ਬਣੇ, ਸਭ ਕੁਝ ਸੜ ਸੁੜ ਗਿਆ ਸਾਰਾ।
ਅੱਛਾ,
ਹਾਂਜੀ।
ਇੰਨੀ ਭਿਆਨਕ ਅੱਗ ਲੱਗ ਗਈ?
ਹਾਂਜੀ ਹਾਂਜੀ, ਮੈਂ ਹੁਣ ਹੀ ਆਇਆ, ਜਸਟ ਹੁਣ ਹੀ ਆਇਆ, ਮੈਨੂੰ ਮੇਰੇ ਬੇਟੇ ਨੇ ਦੱਸਿਆ ਤੇ ਉਸ
ਤੇ fire ਬ੍ਰਿਗੇਡ ਕਿੱਦਾਂ ਮੌਕੇ ਤੇ ਪਹੁੰਚ ਗਈ?
ਜੀ, ਮੌਕੇ ਤੇ ਪਹੁੰਚ ਗਈ ਸੀ,
ਫਾਈਵ ਇੱਥੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ ਜੀ, ਉਹਨਾਂ ਨੇ ਫੋਨ ਕੀਤਾ ਤੇ ਫਿਰ ਉਹ ਆ ਗਏ ਸੀ ਫਾਇਰ ਬ੍ਰਿਗੇਡ।
ਅੱਛਾ।
ਕਿੰਨੇ ਕਿੰਨੇ ਕੁ ਮਿੰਟ 'ਚ fire ਬ੍ਰਿਗੇਡ ਪਹੁੰਚ ਗਈ ਸੀ? ਕਾਲ ਕਰ ਮੌਕੇ ਤੇ
ਮੌਕੇ ਤੇ ਪਹੁੰਚ ਗਏ ਸੀ ਜੀ।
ਪੰਜ ਮਿੰਟ ਚ ਪਹੁੰਚ ਗਈ ਸੀ ਜੀ।
ਪੰਜ ਮਿੰਟ 'ਚ ਪਹੁੰਚ ਗਏ।
ਹਾਂਜੀ ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ ਭਾਈ?
ਹਾਂਜੀ ਹਾਂਜੀ, ਹੁਣ ਠੀਕ ਹੈ, ਮਤਲਬ ਕਿ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਉਹਦਾ ਬਚਾਇਆ, ਪਰ ਜਿਹੜਾ ਬਾਕੀ ਅੱਗ ਨਾਲ ਜਿਹੜਾ
ਹੂੰ
ਬਾਕੀ ਮਾਲੀ ਨੁਕਸਾਨ ਘਰ ਦਾ ਜਿਹੜਾ ਉਹ ਸੜਿਆ ਸਾਰਾ।
ਭਾਂਬੜ ਮੱਚ। ਹਾਂਜੀ। ਹਾਂਜੀ, ਸੜਿਆ ਸਾਰਾ ਬਾਕੀ। ਹਾਂਜੀ।
ਕੀ ਨਾਂ
ਤੇ ਪਤਾ ਕਿੱਦਾਂ ਲੱਗਦਾ ਘਰ ਅੱਗ, ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗਿਆ, ਪਰਿਵਾਰ ਨੂੰ ਕਿੱਦਾਂ ਪਤਾ ਥੱਲੇ ਅੱਗ ਲੱਗੀ?
ਜਦੋਂ
ਕੀ ਨਾਂ ਕੀ ਭਾਜੀ ਆਪਣਾ? ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਇੱਥੇ ਹੀ ਰਹਿੰਦਾ ਸੀ ਪਹਿਲਾਂ, ਜੁਆਇੰਟ ਫੈਮਿਲੀ ਸਾਡੀ, ਹੁਣ ਮੈਂ ਇੱਥੋਂ ਸ਼ਿਫਟ ਹੋ ਗਿਆ ਗਰੋਵਰ ਕਲੋਨੀ।
ਠੀਕ ਹੈ।
ਮੇਰੀ ਸਬਜ਼ੀ ਮੰਡੀ ਸ਼ੋਪ ਹੈਗੀ ਹੈ, ਪੁਰਾਣੀ ਸਬਜ਼ੀ ਮੰਡੀ।
ਹੂੰ
ਤੇ ਇੱਥੇ ਬ੍ਰਦਰ ਵੀ ਸ਼ੋਪ ਤੇ ਹੈਗੇ, ਉਹਦੀ ਰੇਲਵੇ ਰੇਲਵੇ ਸਟੇਸ਼ਨ ਕੋਲ ਦੁਕਾਨ ਹੈਗੀ ਹੈ। ਤੇ ਘਰ ਭਾਬੀ ਸੀ, ਬੱਚੇ ਸੀ ਤੇ ਨਾਲ ਮੇਰੇ ਸਿਸਟਰ ਇੱਥੇ ਹੈਗੇ ਸੀ। ਤੇ ਉਹਨਾਂ ਨੇ ਜੋਤ ਜੂਤ ਜਗਾਈ ਸੀ, ਜੋਤ ਨੇ ਮੇਰੀ ਭਾਂਬੜ ਮੱਚ ਗਿਆ ਕਿ ਅੱਗ ਲੁੱਗ ਲੱਗ ਗਈ ਉਹਨੂੰ ਕੱਪੜੇ ਨੂੰ।
ਠੀਕ ਹੈ।
ਸਪੋਰਟਸ ਕਾਲਜ ਦੇ ਸਾਹਮਣੇ ਘਰ ਦੇ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਕੀ ਕਾਰਨ ਕੀ ਸੀ ਅੱਗ ਲੱਗਣ ਦਾ, ਕੁਝ ਪਤਾ ਲੱਗਾ ਜੀ?
ਉਹ ਘਰ ਦੇ ਦੱਸਦੇ ਆ ਕਿ ਮੈਡਮ ਨੇ ਜੋਤ ਜਗਾਈ ਸੀ, ਉਹਦੇ ਕਰਕੇ ਜੋਤ ਜੂਤ ਡਿੱਗ ਪਈ ਆ, ਉਹਦੇ ਕਰਕੇ ਅੱਗ ਲੱਗੀ ਹੈ ਤੇ ਅੱਗ ਹੁਣ ਬੁਝਾ ਦਿੱਤੀ ਗਈ ਚੰਗੀ ਤਰ੍ਹਾਂ।
ਹੂੰ ਘਰ ਦੇ ਵਿੱਚ ਕਿੰਨੇ ਕੁ ਜੀ ਸੀਗੇ ਜਦੋਂ ਆ?
ਚਾਰ ਜੀ ਸੀਗੇ, ਚਾਰੇ ਬਾਹਰ ਨਿਕਲੇ ਆ।
ਸੇਫ ਹੈ ਜੀ ਸਾਰੇ ਘਰ ਦੇ?
ਹਾਂਜੀ, ਸਾਰੇ ਸੇਫ ਹੈ।
ਹੂੰ ਹੁਣ ਅੱਗ ਤੇ ਕਾਬੂ ਪਾ ਲਿੱਤਾ ਸਰ?
ਅੱਗ ਤੇ ਕਾਬੂ ਪਾ ਲਿਆ।
ਜੀ, ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ ਆਪਣੀਆਂ?
ਸਾਡੀਆਂ ਦੋ ਗੱਡੀਆਂ ਲੱਗੀਆਂ ਜੀ।